ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵਾ। ਤੇ ਆਪਾਂ ਬਣਾ ਰਹੇ ਹਾਂ ਸਾਗ। ਹੈਂ, ਪਹਿਲਾਂ ਅਸੀਂ ਲਿਆਂਦੀਆਂ ਖੇਤੋਂ ਜਾ ਕੇ ਸਾਗ। ਤੂੰ ਬੋਲ ਹੁਣ।
ਆ ਲੱਕੜਾਂ ਲੁੱਕੜਾਂ ਫਿਰ ਤੋੜ ਕੇ ਲਿਆਈਆਂ ਰਾਜੂ?
ਹੋਰ, ਉੱਥੇ ਨਾ ਪਾ ਕੇ ਛਾਉਲ, ਫਿਰ ਹੁਣ ਹੈ ਹੀ ਨਹੀਂ ਸੀ ਸਾਡੇ ਕੋਲ।
ਹਾਂ।
ਤੇ ਉਹ ਖਿੱਚ ਲਈ ਅਸੀਂ ਤੇ ਟੁੱਟ ਗਈ ਲੱਕੜ।
ਅੱਛਾ ਜੀ।
ਨਹਿਰ ਤੋਂ।
ਅੱਛਾ, ਨਹਿਰ ਤੋਂ।
ਹੋਰ।
ਇੱਧਰ ਸੁਖਚੈਨ ਨਹਿਰ ਤੋਂ ਲਿਆਈਆਂ ਤੁਸੀਂ?
ਹੋਰ, ਇੱਧਰ ਵਗੀਆਂ ਸੀ ਰੋੜਕੀ ਬੰਨੀ।
ਅੱਛਾ।
ਤੇ ਉੱਧਰੋਂ ਲਿਆਈਆਂ ਗੀਆਂ।
ਠੀਕ ਹੈ। ਲੇਟ ਤਾਂ ਰਹਿ ਕੇ ਬਣ ਜੂਗਾ?
ਬਣ ਜੂਗਾ ਵਾਧੂ ਉਦੋਂ ਨੂੰ।
ਠੀਕ ਹੈ, ਬਾਥੂ ਬੂਥੂ?
ਬਾਥੂ ਬੂਥੂ ਸਾਰਾ ਕੁਛ ਪਾਇਆ, ਮੇਥੇ, ਪਾਲਕ।
ਅੱਛਾ।
ਸਾਰਾ ਕੁਛ ਪਾਤਾ।
ਆਹ ਦੇਖ, ਆਹ ਧਰ ਰੱਖਿਆ ਬਾਥੂ, ਮੇਥੇ, ਹੈਂ।
ਹਾਂ, ਪਾਤਾ।
ਇਹਦੇ ਨਹੀਂ ਬਣਦਾ ਅਸਲ ਬਾਥੂ ਨਾਲ ਤੇ ਉਸ ਨਾਲ, ਹਨਾ?
ਕੁਛ ਸਮਾਨ ਅਸੀਂ ਪਾਤਾ ਪਹਿਲਾਂ।
ਠੀਕ ਹੈ।
ਰਿੱਝੀ ਜਾਂਦਾ ਉਹ।
ਕੁਛ ਚੀਰੀ ਜਾਂਦੀਆਂ, ਹੈਂ?
ਹਾਂ।
ਕੋਠੇ ਤੇ ਚੁੱਲ੍ਹਾ ਬਣਾ ਰੱਖਿਆ ਹੈ।
ਥੱਲੇ ਫਿਰ ਪੱਕਾ ਥਾਂ ਗਾ ਨਾ, ਥੱਲੇ ਹੈ ਹੀ ਨਹੀਂ ਗਾ ਚੁੱਲ੍ਹਾ ਬਣਾਉਣਾ।
ਠੀਕ ਹੈ।
ਫਿਰ ਅਸੀਂ ਕੋਠੇ ਤੇ ਚੁੱਲ੍ਹਾ ਧਰ ਲਿਆ।
ਗੰਦਲਾਂ ਦਾ ਸਾਗ ਇਹ ਆ, ਗੰਦਲਾਂ ਵਾਲਾ, ਹਨਾ? ਪਹਿਲਾਂ ਤਾਂ ਪੱਤਰਾ ਜੀ ਸੀ, ਹਨਾ?
ਹਾਂ, ਹੁਣ ਤਾਂ ਗੰਦਲਾਂ ਵਾਲਾ ਦੇ, ਮੋਟੀਆਂ ਮੋਟੀਆਂ ਗੰਦਲਾਂ।
ਹਾਂ, ਹੁਣ ਤਾਂ ਮੋਟੀਆਂ ਗੰਦਲਾਂ। ਵਧੀਆ। ਧੋ ਸਮਾਰ ਕੇ ਪਾਉਣੇ ਉੱਤੋਂ, ਹੈਂ?
ਹੋਰ।
ਠੀਕ ਹੈ। ਪੀੜ੍ਹੀ ਪੂੜੀ ਲਾ ਰੱਖੀ ਆ ਬੁੜੀਆਂ ਵਾਂਗੂ, ਪੁਰਾਣੀਆਂ ਵਾਂਗੂ, ਹੈਂ?
ਹੈਂ?
ਰਿੱਝੀ ਜਾਂਦਾ ਉੱਧਰ ਸਾਗ।
ਹਾਂ।
ਚੀਰੀ ਜਾਂਦੀਆਂ, ਪਾਈ ਜਾਂਦੀਆਂ, ਹੈਂ? ਠੀਕ ਹੈ।
ਮੈਂ ਆਖਿਆ ਜੀ ਕਰਦਾ ਸਾਗ ਨੂੰ, ਨਾਲੇ ਬਾਜਰੇ ਦੀਆਂ ਰੋਟੀਆਂ ਲਾ ਲਾਂਗੇ ਮੈਂ ਕਿਹਾ।
ਅੱਛਾ, ਬਾਜਰੇ ਦੀ ਰੋਟੀ।
ਹੋਰ, ਅੱਜ ਬਾਜਰੇ ਦੀ ਰੋਟੀ ਚੱਲੂ ਸਾਗ ਨਾਲ।
ਕਿ ਮੱਕੀ ਦੀਆਂ?
ਨਾ, ਬਾਜਰੇ ਦੀਆਂ।
ਬਾਜਰੇ ਦੀਆਂ। ਜੋੜ ਲੈਣੀ ਆ?
ਹਾਂ।
ਉਹ ਬੁੜਾ ਪਾਥੀਆਂ ਸਾਗ ਖਾਤਰ ਲਿਆ?
ਹਾਂ, ਸਾਰਾ ਟੱਬਰ ਸਾਗ।
ਉਹ ਲਿਆ ਭਰਾ, ਸਾਰਾ ਟੱਬਰ ਹੀ ਇਹਨਾਂ ਦਾ ਸਾਗ ਰਿੰਨਣ ਤੇ ਮੜ ਰਿਹਾ ਅੱਜ। ਠੀਕ ਆ ਭਾਈ। ਬੁੜਾ ਲਿਆ ਪਾਥੀਆਂ, ਚਾਹ ਪਾਉਣੀ, ਉੱਤੋਂ ਪਾਣੀ ਵਾਲੂਗਾ, ਪਾਣੀ ਚੱਕੂਗਾ?
ਨਾ, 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 ਇਹ ਨਾ ਥੱਲੇ ਗੰਦਲਾਂ ਰਹਿ ਜਾਂਦੀਆਂ ਇਹਦੇ ਚ।
ਅੱਛਾ।
ਫਿਰ ਗੰਦਲਾਂ ਗੰਦਲਾਂ ਥੱਲੇ ਰਹਿ ਜਾਂਦੀਆਂ।
ਠੀਕ ਆ। Thank you ਬਾਈ, ਧੰਨਵਾਦ ਭਰਾਵੋ। ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਸਬਸਕ੍ਰਾਈਬ। ਬਣਾ ਤਾ ਸਾਗ, ਹੈਂ?
ਹਾਂ।
ਚੀਰ ਤਾ ਸਾਰਾ, ਹੈਂ?
ਹੋਰ ਚੀਰ।
ਇੱਧਰ ਬਬਲ ਰਿੰਨੀ ਜਾਂਦੀ ਹੈ। ਸ਼ਹਿਰ ਬਹੁਤ ਵੱਡਾ ਤੁਹਾਡਾ, ਹਨਾ? ਆਹ ਨੇੜੇ ਪਾਰਕ ਆ ਗਈ ਹੈ।
ਹਾਂ, ਇਹ ਪਾਰਕ ਆ ਗਈ।
ਆਹ ਦੇਖੋ ਵੀਰੋ, ਪਾਰਕ ਆ ਗਈ ਨੇੜੇ, ਬੱਚੇ ਪੀਂਘੇ ਤੇ ਝੂਟੇ ਲਈ ਜਾਂਦੇ। ਦੇਖ ਭਰਾਵੋ, ਇੱਧਰ ਉਹ ਝੂਟੀ ਜਾਂਦੇ ਆ ਬੱਚੇ ਤੇ ਇੱਧਰ ਬੁੜੀਆਂ ਫਿਰਦੀਆਂ ਪਾਰਕ 'ਚ ਸੈਰ ਕਰਦੀਆਂ ਸਾਡੇ ਪਿੰਡ ਦੀਆਂ, ਸ਼ਹਿਰ ਦੀਆਂ, ਹੈਂ। ਆਹ ਦੇਖੋ ਬੱਚੇ ਇੱਧਰ ਝੂਟੇ ਲਈ ਜਾਂਦੇ ਆ ਪੀਂਘਾਂ ਦੇ ਭਰਾਵੋ, ਤੇ ਰਾਜੂ ਹੋਰੀਂ ਬਣਾਈ ਜਾਂਦੀਆਂ ਸਾਹਮਣੇ ਕੋਠੇ ਤੇ ਸਾਗ, ਬੈਠੀਆਂ ਰਿੰਨੀ ਜਾਂਦੀਆਂ। ਤੇ ਇੱਧਰ ਪਾਰਕ 'ਚ ਉਹ ਫਿਰਦੀਆਂ ਬੁੜੀਆਂ, ਹੈਂ।
ਸੈਰ ਕਰਨ।
ਸੈਰ ਕਰਨ ਆਉਂਦੀਆਂ ਹੈਂ। ਨਾਲੇ ਝੂਟੇ ਵੀ ਲੈਂਦੀਆਂ ਹੋਣਗੀਆਂ ਨਾ?
ਝੂਟੇ ਵੀ ਸਾਰੇ ਜਵਾਕ।
ਝੂਟੇ, ਬੁੜੀਆਂ ਵੀ, ਜਵਾਕ ਵੀ ਹੈ। ਕਈ ਪੀਂਘੇ ਲਾ ਰੱਖੇ ਆ ਤੁਹਾਡੇ ਪਾਰਕ 'ਚ ਨਾ।
ਝੂਲੇ ਬਹੁਤ ਨੇਗੇ।
ਝੂਲੇ ਆ ਦੇਖ, ਇੱਧਰ ਆ ਝੂਲੇ ਲੱਗ ਰਹੇ ਆ।
ਬੱਚਿਆਂ ਵਾਸਤੇ।
ਝੂਲੇ ਮੈਨੂੰ ਲੱਗਦਾ ਘੱਟੋ ਘੱਟ ਚਾਰ ਥਾਂ ਝੂਲੇ ਆ ਨਾ।
ਹਾਂ।
ਉਹ ਸੇ ਇੱਧਰ ਆ, ਇੱਧਰ ਆ। ਆਹ ਦੇਖੋ ਬਾਈ, ਪਾਰਕ ਦਾ ਤੁਹਾਨੂੰ ਸਾਰਾ ਨਕਸ਼ਾ ਦਿਖਾ ਦਿੰਨੇ ਆ। ਬੁੜੀਆਂ ਕਰਦੀਆਂ ਫਿਰਦੀਆਂ ਸੈਰ ਤੇ ਰਾਜੂ ਹੋਰੀਂ ਕੋਠੇ ਤੇ ਬੈਠੀਆਂ ਬਣਾਈ ਜਾਂਦੀਆਂ ਸਾਗ ਸਰ੍ਹੋਂ ਦਾ। ਤੇ ਆਥਣੇ ਬਣਾ ਕੇ ਤੜਕਾ ਤੁੜਕਾ ਲਾ ਕੇ ਫੇਰ ਰੋਟੀ ਨਾਲ ਬਾਜਰੇ ਦੀਆਂ ਰੋਟੀਆਂ ਬਣਾਉਣਗੀਆਂ। ਅੱਜ ਬਣਾਉਣਗੀਆਂ ਕਹਿੰਦੀਆਂ ਬਾਜਰੇ ਦੀਆਂ ਰੋਟੀਆਂ। ਆਹ ਫੋਨ ਚੱਲੀ ਜਾਂਦਾ ਪਤਾ ਨਹੀਂ ਕਿਹਦਾ ਨਾਲ ਹੀ। ਕਿੰਨੇ ਕੁ ਚਿਰ ਚ ਰਿੰਨ੍ਹ ਲੈਂਦੀਆਂ?
ਵਾਹਵਾ ਵਾਸਤੇ ਲੱਗ ਜੂਗਾ।
ਲੰਮਾ ਟਾਈਮ ਸਮਾਂ ਲੱਗਦਾ ਹਨਾ। ਆ ਬਾਥੂ ਬੂਥੂ ਪਿਆ ਹੈ ਛੋਟਾ, ਕੱਚਾ ਕੱਚਾ ਬਾਥੂ ਲਿਆਈਆਂ। ਲੈ ਵੀ ਮਿੱਤਰੋ, ਤੁਹਾਨੂੰ ਫਿਰ ਦਿਖਾਵਾਂਗੇ ਅਗਲੇ ਤੜਕਾ ਤੁੜਕਾ ਲਾਉਂਦੀਆਂ ਬਲੌਗ 'ਚ। ਤੇ ਮੱਕੀ ਦੀਆਂ ਰੋਟੀਆਂ ਕਿ ਬਾਜਰੇ ਦੀਆਂ ਰੋਟੀਆਂ? ਸੱਚ, ਬਾਜਰੇ ਦੀਆਂ ਰੋਟੀਆਂ। ਤੇ ਵੀਡੀਓ ਨੂੰ ਬਾਈ ਬਣ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਡੀ ਨੂੰ, ਸਬਸਕ੍ਰਾਈਬ। ਬਾਈ thank you, ਧੰਨਵਾਦ ਭਰਾਵੋ।